ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ। ਪਿਛਲੀ ਵਾਰੀ ਆਪਾਂ ਗੱਲ ਕੀਤੀ ਸੀ Simran ਦੇ ਪਹਿਲੇ ਦੋ ਪੜਾਵਾਂ ਦੀ। ਜਪ, ਮਤਲਬ ਰਸਨਾ ਨਾਲ ਜਾਂ ਮਨ ਨਾਲ ਜਪਣਾ।
ਹਾਂਜੀ।
ਤੇ ਫਿਰ Simran, ਜਦੋਂ ਨਾਮ ਹਿਰਦੇ 'ਚ ਅ, ਉਤਰ ਜਾਂਦਾ ਹੈ।
ਬਿਲਕੁਲ।
ਤੇ ਨਾਲ ਹੀ ਜ਼ਿਕਰ ਹੋਇਆ ਸੀ ਕਿ ਦੂਜੀ ਅਵਸਥਾ 'ਚ ਅਨਹਦ ਸ਼ਬਦ, ਉਹ ਅੰਦਰੂਨੀ ਧੁਨੀ ਜਿਹੀ ਸੁਣਨੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ। ਹਾਂ। ਹੂੰ ਹੂੰ
ਤਾਂ ਅੱਜ ਆਪਾਂ ਉਸ ਤੋਂ ਅੱਗੇ ਵਧਣਾ ਹੈ।
ਹਾਂਜੀ, ਬਿਲਕੁਲ। ਅੱਜ ਦਾ ਆਪਣਾ ਵਿਸ਼ਾ ਹੈ ਸਿਮਰਨ ਦੀ ਤੀਜੀ ਅਵਸਥਾ, ਧਿਆਨ। ਤੇ ਸਰੋਤ ਦੇਖੋ ਬੜਾ ਸਪਸ਼ਟ ਕਰਦੇ ਨੇ ਕਿ ਇਹ ਅਵਸਥਾ ਐਵੇਂ ਨਹੀਂ ਆ ਜਾਂਦੀ, ਇਹ ਪਹਿਲੀਆਂ ਦੋ ਦੀ ਨੀਂਹ ਤੇ ਹੀ ਉਸਰਦੀ ਹੈ।
ਅੱਛਾ।
ਗੁਰੂ ਅਰਜਨ ਦੇਵ ਜੀ ਦੀਆਂ ਤੁਕਾਂ ਯਾਦ ਆਉਂਦੀਆਂ ਨੇ, ਹਿਰਦੇ ਨਾਮ ਵਸਾਏ ਹੂੰ ਕਰ ਬੈਠੇ ਗੁਰੂ ਧਿਆਇਓ।
ਹਾਂ, ਮਤਲਬ ਪਹਿਲਾਂ ਨਾਮ ਹਿਰਦੇ 'ਚ ਵਸੇ, ਫੇਰ ਹੀ ਹਿਰਦੇ ਘਰ 'ਚ ਬਹਿ ਕੇ ਧਿਆਨ ਲੱਗ ਸਕਦਾ ਹੈ।
ਬਿਲਕੁਲ।
ਤਾਂ ਫਿਰ ਅੱਜ ਆਪਾਂ ਇਹੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਮਤਿ 'ਚ ਅ, ਧਿਆਨ ਦਾ ਅਸਲ ਮਤਲਬ ਕੀ ਹੈ, ਕਿਸ ਦਾ ਧਿਆਨ ਕਰਨਾ ਹੈ ਤੇ ਸ਼ੁਰੂਆਤ ਕਿਵੇਂ ਹੋ ਸਕਦੀ ਹੈ ਇਸ ਦੀ।
ਹਾਂਜੀ। ਹਾਂਜੀ, ਆਓ ਇਸ ਡੂੰਘੀ ਅਵਸਥਾ ਨੂੰ ਥੋੜਾ ਸਮਝੀਏ।
ਠੀਕ ਹੈ, ਤਾਂ ਪਹਿਲਾਂ ਇੱਕ ਵਾਰੀ ਫੇਰ ਥੋੜਾ ਜਿਹਾ ਪਿਛਲਾ ਯਾਦ ਕਰ ਲਈਏ। ਪਹਿਲਾ ਪੜਾਅ ਜਪ, ਮੂੰਹ ਨਾਲ ਜਾਂ ਮਨ 'ਚ।
ਹਾਂਜੀ।
ਦੂਜਾ Simran, ਨਾਮ ਹਿਰਦੇ 'ਚ, ਤੇ ਫਿਰ ਉੱਥੋਂ ਅਨਹਦ ਸ਼ਬਦ ਦੀ ਸ਼ੁਰੂਆਤ।
ਬਿਲਕੁਲ। ਇਹ ਜਿਹੜੀ ਤਰਤੀਬ ਹੈ ਨਾ, ਇਹ ਬੜੀ ਮਤਲਬ ਕੁਦਰਤੀ ਹੈ, ਇੱਕ ਤੋਂ ਬਾਅਦ ਦੂਜਾ।
ਹੂੰ।
ਤੇ ਜਿਹੜਾ ਅਨਹਦ ਨਾਦ ਦੂਜੇ ਪੜਾਅ 'ਚ ਸੁਣਦਾ ਹੈ, ਸਰੋਤਾਂ 'ਚ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਵਿਆਖਿਆ ਦਾ ਜ਼ਿਕਰ ਹੈ। ਉਹ ਪੰਜ ਕਿਸਮ ਦੀਆਂ ਧੁਨੀਆਂ ਦੱਸਦੇ ਨੇ, ਜਿਵੇਂ ਤਾਰ ਵਾਲੇ ਸਾਜ਼, ਕੋਈ ਟੱਲੀਆਂ ਦੀ ਆਵਾਜ਼, ਫੂਕ ਵਾਲੇ ਸਾਜ਼, ਢੋਲਕ ਵਰਗੇ ਤੇ ਘੜੇ ਵਰਗੀਆਂ ਆਵਾਜ਼ਾਂ।
ਅੱਛਾ, ਪਰ ਇਹ ਅਸਲੀ ਸਾਜ਼ ਵੱਜ ਰਹੇ ਹੁੰਦੇ ਨੇ ਅੰਦਰ?
ਨਹੀਂ ਨਹੀਂ, ਇਹ ਅਸਲ ਸੰਗੀਤ ਨਹੀਂ, ਇਹ ਤਾਂ ਕੀ ਕਹਿੰਦੇ ਨੇ ਅੰਦਰੂਨੀ ਅਨੁਭਵ ਨੇ, ਸਿਰਫ ਸੁਰਤ ਨੂੰ ਮਤਲਬ ਇਕਾਗਰ ਕਰਨ ਵਿੱਚ ਮਦਦ ਕਰਦੇ ਨੇ।
ਠੀਕ ਹੈ।
ਤੇ ਸਰੋਤ ਇਸ ਦਾ ਸੰਬੰਧ ਦਸਵੇਂ ਦੁਆਰ ਦੇ ਖੁੱਲਣ ਨਾਲ ਵੀ ਜੋੜਦੇ ਨੇ।
ਦਸਵਾਂ ਦਵਾਰ, ਹਾਂ।
ਹਾਂਜੀ, ਜਿੱਥੇ ਗੁਰੂ ਦੇ ਸ਼ਬਦ ਦੀ ਕਿਰਪਾ ਨਾਲ ਇਹ ਧੁਨੀਆਂ ਸੁਣਾਈ ਦਿੰਦੀਆਂ ਨੇ। ਇਹ ਸਾਰਾ ਕੁਝ ਮਨ ਨੂੰ ਤਿਆਰ ਕਰ ਰਿਹਾ ਹੁੰਦਾ ਧਿਆਨ ਵਾਸਤੇ।
ਸਮਝ ਗਈ। ਤਾਂ ਫਿਰ ਜਦੋਂ ਮਨ ਇਸ ਤਰ੍ਹਾਂ ਤਿਆਰ ਹੋ ਜਾਂਦਾ ਹੈ, ਫਿਰ ਧਿਆਨ ਦਾ ਅਮਲੀ ਤੌਰ ਤੇ ਮਤਲਬ ਕੀ ਬਣਦਾ ਹੈ?
ਦੇਖੋ, ਧਿਆਨ ਦਾ ਸਿੱਧਾ ਸਾਦਾ ਮਤਲਬ ਤਾਂ ਹੈ ਇਕਾਗਰਤਾ, ਕਨਸੈਂਟਰੇਸ਼ਨ।
ਹੂੰ।
ਪਰ ਗੁਰਮਤ ਵਿੱਚ ਇਹ ਥੋੜਾ ਹੋਰ ਡੂੰਘਾ ਹੈ। ਸਰੋਤ ਕਹਿੰਦੇ ਨੇ ਕਿ ਕਿਸੇ ਇੱਕ ਚੀਜ਼ ਜਾਂ ਵਿਸ਼ੇ ਤੇ ਸੁਰਤ ਦਾ ਪੂਰੀ ਤਰ੍ਹਾਂ ਲੀਨ ਹੋ ਜਾਣਾ, ਮਤਲਬ ਮਨ ਇੱਧਰ ਉੱਧਰ ਭਟਕੇ ਨਾ, ਬਸ ਇੱਕ ਨੁਕਤੇ ਤੇ ਟਿਕ ਜਾਵੇ।
ਇੱਕ ਨੁਕਤੇ ਤੇ, ਜਿਵੇਂ ਅਸੀਂ ਕਹਿੰਦੇ ਆ ਧਿਆਨ ਨਾਲ ਗੱਡੀ ਚਲਾਓ।
ਹਾਂ, ਕੁਝ ਉਸ ਤਰ੍ਹਾਂ ਦਾ, ਪਰ ਇਹ ਆਤਮਿਕ ਪੱਧਰ ਤੇ ਹੈ।
ਸਰੋਤਾਂ ਵਿੱਚ ਸਾਸ ਕਲਾਸ Simran ਦਾ ਜ਼ਿਕਰ ਵੀ ਸੀ, ਉਹ ਵੀ ਧਿਆਨ ਨਾਲ ਜੁੜਿਆ ਹੈ? ਮਤਲਬ ਖਾਣ ਵੇਲੇ ਵੀ ਪੂਰਾ ਧਿਆਨ।
ਬਿਲਕੁਲ, ਉਹ ਇਹੀ ਹੈ ਕਿ ਹਰ ਕੰਮ ਕਰਦੇ ਹੋਏ, ਹਰ ਸਾਹ ਲੈਂਦੇ ਹੋਏ, ਹਰ ਗਰਾਹੀ ਖਾਂਦੇ ਹੋਏ ਨਾਮ ਨਾਲ ਜੁੜੇ ਰਹਿਣਾ, ਸੁਚੇਤ ਰਹਿਣਾ। ਤੇ ਸਰੋਤ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਧਿਆਨ ਨਾਲ Simran ਨਾਲ ਭੋਜਨ ਤਿਆਰ ਹੁੰਦਾ ਜਾਂ ਛਕਿਆ ਜਾਂਦਾ, ਉਹ ਫਿਰ ਸਿਰਫ ਭੋਜਨ ਨਹੀਂ ਰਹਿੰਦਾ।
ਉਹ ਪ੍ਰਸ਼ਾਦ ਬਣ ਜਾਂਦਾ ਹੈ।
ਹਾਂਜੀ, ਪ੍ਰਸ਼ਾਦ ਜਾਂ ਅੰਮ੍ਰਿਤ ਬਣ ਜਾਂਦਾ ਹੈ।
ਆਮ ਜਿਹੀ ਕਿਰਿਆ ਵੀ ਇੱਕ ਰੂਹਾਨੀ ਅਭਿਆਸ ਬਣ ਜਾਂਦੀ ਹੈ।
ਵਾਹ, ਇਹ ਤਾਂ ਬਹੁਤ ਹੀ ਕਮਾਲ ਦੀ ਗੱਲ ਹੈ। ਪਰ ਠੀਕ ਹੈ, ਜੇ ਧਿਆਨ ਦਾ ਮਤਲਬ ਇਕਾਗਰਤਾ ਹੈ, ਤਾਂ ਸਵਾਲ ਇਹ ਹੈ ਕਿ ਗੁਰਮਤ ਵਿੱਚ ਕਿਸ ਤੇ ਧਿਆਨ ਕੇਂਦਰਿਤ ਕਰਨਾ ਹੈ? ਕਿਉਂਕਿ ਸਰੋਤਾਂ ਨੇ ਸਾਫ਼ ਕਿਹਾ ਸੀ ਕਿ ਕਿਸੇ ਤਸਵੀਰ ਜਾਂ ਮੂਰਤੀ ਦਾ ਧਿਆਨ ਨਹੀਂ ਹੈ।
ਬਿਲਕੁਲ ਸਹੀ। ਇਹੀ ਗੁਰਮਤਿ ਦੇ ਧਿਆਨ ਦੀ ਖਾਸੀਅਤ ਹੈ। ਕਿਸੇ ਵੀ ਦੇਹਧਾਰੀ ਗੁਰੂ, ਸੰਤ, ਮਹਾਂਪੁਰਖ ਦੀ ਤਸਵੀਰ ਜਾਂ ਉਹਨਾਂ ਦੇ ਸਰੀਰਕ ਸਰੂਪ ਦਾ ਧਿਆਨ ਕਰਨ ਦੀ ਸਖਤ ਮਨਾਹੀ ਹੈ।
ਅੱਛਾ।
ਧਿਆਨ ਸਿਰਫ ਤੇ ਸਿਰਫ ਇੱਕ ਦਾ, ਨਿਰਾਕਾਰ ਵਾਹਿਗੁਰੂ ਦਾ, ਜਿਸ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਅਗੋਚਰ।
ਹੂੰ।
ਗੁਰਬਾਣੀ 'ਚ ਬਹੁਤ ਜ਼ੋਰ ਹੈ ਇਸ ਗੱਲ ਤੇ। ਕਬੀਰ ਸਾਹਿਬ ਕਹਿੰਦੇ ਨੇ, ਸੋ ਧਿਆਨ ਧਰੋ ਜਿ ਬਹੂਰ ਨ ਤਰਨਾ।
ਹਾਂ, ਮਤਲਬ ਉਸ ਦਾ ਧਿਆਨ ਧਰੋ ਜਿਸ ਤੋਂ ਬਾਅਦ ਕਿਸੇ ਹੋਰ ਧਿਆਨ ਦੀ ਲੋੜ ਨਾ ਰਹੇ, ਜਨਮ ਮਰਨ ਤੋਂ ਛੁਟਕਾਰਾ ਹੋ ਜਾਵੇ।
ਬਿਲਕੁਲ। ਤੇ ਗੁਰੂ ਅਰਜਨ ਦੇਵ ਜੀ ਦਾ ਫਰਮਾਨ, ਮਨ ਅੱਠ ਪਹਿਰ ਕਰ ਤਿਸ ਕਾ ਧਿਆਨ, ਅੱਠੇ ਪਹਿਰ ਉਸ ਪ੍ਰਭੂ ਦਾ ਧਿਆਨ ਕਰ ਜਿਸ ਦੀ ਮਿਹਰ ਨਾਲ ਸਾਰੇ ਪੁੰਨਦਾਨ ਸੰਭਵ ਨੇ। ਸਰੋਤ ਇਹੀ ਦੱਸਦੇ ਨੇ ਕਿ ਜਦੋਂ ਧਿਆਨ ਨਿਰਾਕਾਰ ਤੇ ਹੋਵੇਗਾ ਤਾਂ ਹੀ ਮਨ ਮਾਇਆ ਦੇ ਅਸਰ ਤੋਂ ਉੱਪਰ ਉੱਠੇਗਾ।
ਪਰ ਇੱਥੇ ਇੱਕ ਅ, ਮੁਸ਼ਕਿਲ ਜਿਹੀ ਲੱਗਦੀ ਹੈ। ਜਿਸ ਦਾ ਕੋਈ ਰੂਪ ਹੀ ਨਹੀਂ, ਉਸ ਨਿਰਾਕਾਰ ਦਾ ਧਿਆਨ ਸ਼ੁਰੂ ਕਿਵੇਂ ਕਰੀਏ? ਮਤਲਬ ਮਨ ਨੂੰ ਟਿਕਾਈਏ ਕਿੱਥੇ?
ਹਾਂ, ਇਹ ਬਹੁਤ ਅਹਿਮ ਸਵਾਲ ਹੈ ਤੇ ਅਕਸਰ ਪੁੱਛਿਆ ਜਾਂਦਾ। ਦੇਖੋ, ਸਰੋਤਾਂ ਵਿੱਚ ਜਿਨ੍ਹਾਂ ਮਹਾਂਪੁਰਖਾਂ ਦਾ ਜ਼ਿਕਰ ਹੈ, ਉਹ ਇੱਕ ਬੜਾ ਮਤਲਬ ਸੌਖਾ ਤਰੀਕਾ ਦੱਸਦੇ ਨੇ ਸ਼ੁਰੂਆਤ ਲਈ।
ਅੱਛਾ।
ਉਹ ਕਹਿੰਦੇ ਨੇ, ਆਰਾਮ ਨਾਲ ਬੈਠੋ, ਅੱਖਾਂ ਬੰਦ ਕਰ ਲਓ। ਫਿਰ ਦੇਖੋ ਕਿ ਤੁਹਾਡੀ ਸੁਰਤ, ਤੁਹਾਡਾ ਧਿਆਨ ਕੁਦਰਤੀ ਤੌਰ ਤੇ ਕਿੱਥੇ ਜਾਂਦਾ ਹੈ। ਅਕਸਰ ਦੇਖਿਆ ਗਿਆ ਹੈ ਕਿ ਇਹ ਦੋਵੇਂ ਭਰਵੱਟਿਆਂ ਦੇ ਵਿਚਕਾਰ, ਜਿਹਨੂੰ ਤ੍ਰਿਕੁਟੀ ਜਾਂ ਤੀਜਾ ਨੇਤਰ ਕਹਿੰਦੇ ਨੇ, ਉੱਥੇ ਜਾ ਕੇ ਟਿਕਦਾ ਹੈ।
ਹਾਂ, ਸੁਣਿਆ ਹੈ ਇਸ ਬਾਰੇ।
ਬਸ ਫਿਰ ਹੌਲੀ-ਹੌਲੀ ਕੋਸ਼ਿਸ਼ ਕਰਨੀ ਹੈ ਕਿ ਧਿਆਨ ਨੂੰ ਉੱਥੇ ਟਿਕਾਈ ਰੱਖੀਏ। ਕੋਈ ਜ਼ੋਰ ਨਹੀਂ ਲਾਣਾ, ਕੋਈ ਖਿੱਚੋਤਾਣ ਨਹੀਂ ਰਾਉਣੀ। ਭਾਵੇਂ ਸ਼ੁਰੂ ਵਿੱਚ ਸਿਰਫ ਹਨੇਰਾ ਹੀ ਦਿਸੇ, ਕੋਈ ਗੱਲ ਨਹੀਂ, ਬਸ ਸਹਿਜ ਨਾਲ ਧਿਆਨ ਨੂੰ ਉੱਥੇ ਰੱਖਣਾ।
ਤੇ ਨਾਲ-ਨਾਲ ਅੰਦਰ ਜਪ ਜਾਂ Simran ਚੱਲਦਾ ਰਹੇ?
ਜੀ ਬਿਲਕੁਲ, ਅੰਦਰ ਨਾਮ ਚੱਲਦਾ ਰਹੇ ਤੇ ਧਿਆਨ ਸਹਿਜ ਹੀ ਉਸ ਬਿੰਦੂ ਤੇ ਟਿਕਿਆ ਰਹੇ। ਇਹ ਕੋਈ ਮਕੈਨੀਕਲ ਪ੍ਰੋਸੈਸ ਨਹੀਂ, ਬੜਾ ਸਹਿਜ ਅਭਿਆਸ ਹੈ।
ਤਾਂ ਇਹ ਇੱਕ ਤਰ੍ਹਾਂ ਨਾਲ ਸ਼ੁਰੂਆਤੀ ਬਿੰਦੂ ਹੋ ਗਿਆ, ਧਿਆਨ ਨੂੰ ਬਾਹਰ ਦੀ ਦੁਨੀਆ ਤੋਂ ਹਟਾ ਕੇ ਅੰਦਰ ਲਿਆਉਣ ਦਾ ਇੱਕ ਤਰੀਕਾ।
ਹਾਂ, ਇਸ ਨੂੰ ਇੱਕ ਤਰ੍ਹਾਂ ਦਾ ਅੰਦਰੂਨੀ ਐਂਕਰ ਕਹਿ ਸਕਦੇ ਹਾਂ। ਇਹ ਪਹਿਲਾ ਕਦਮ ਹੈ ਧਿਆਨ ਨੂੰ ਅੰਦਰੂਨੀ ਸਪੇਸ ਵੱਲ ਮੋੜਨ ਦਾ। ਫਿਰ ਜਦੋਂ ਉੱਥੇ ਸੁਰਤ ਟਿਕਣ ਲੱਗਦੀ ਹੈ ਤਾਂ ਸ਼ਬਦ ਗੁਰੂ ਦੀ ਰਹਿਨੁਮਾਈ ਵਿੱਚ ਹੋਰ ਡੂੰਘੇ ਅਨੁਭਵ ਹੁੰਦੇ ਨੇ, ਪਰ ਸ਼ੁਰੂਆਤ ਇੱਥੋਂ ਹੋ ਸਕਦੀ ਹੈ।
ਬਹੁਤ ਵਧੀਆ। ਤਾਂ ਜੇ ਆਪਾਂ ਅੱਜ ਦੀ ਗੱਲ ਨੂੰ ਸਮੇਟੀਏ, ਧਿਆਨ ਯਾਨੀ Tiji Avastha ਦਾ ਮਤਲਬ ਹੈ ਨਿਰਾਕਾਰ ਤੇ ਡੂੰਘੀ ਇਕਾਗਰਤਾ।
ਹਾਂਜੀ।
ਇਹ ਜਪ ਤੇ Simran ਤੋਂ ਬਾਅਦ ਕੁਦਰਤੀ ਤੌਰ ਤੇ ਆਂਦੀ ਹੈ।
ਹੂੰ।
ਤੇ ਸ਼ੁਰੂ ਕਰਨ ਲਈ ਤ੍ਰਿਕੁੱਟੀ ਵਾਲਾ ਨੁਕਤਾ ਇੱਕ ਸਹਾਇਕ ਹੋ ਸਕਦਾ ਹੈ, ਜਿੱਥੇ ਸਹਿਜ ਨਾਲ ਧਿਆਨ ਟਿਕਾਇਆ ਜਾਵੇ।
ਬਿਲਕੁਲ।
ਸਰੋਤ ਇਹ ਵੀ ਇਸ਼ਾਰਾ ਕਰਦੇ ਨੇ ਕਿ ਇਸ ਤੋਂ ਅੱਗੇ ਵੀ ਬਹੁਤ ਕੁਝ ਹੈ, ਇਸ ਧਿਆਨ ਨੂੰ ਹੋਰ ਪੱਕਾ ਕਿਵੇਂ ਕਰਨਾ, ਇਸ ਦੇ ਲਾਭ, ਪਰ ਉਹ ਸ਼ਾਇਦ ਫਿਰ ਕਦੇ।
ਹਾਂਜੀ, ਜ਼ਰੂਰ। ਇਹ ਸਫ਼ਰ ਲੰਬਾ ਹੈ, ਅਭਿਆਸ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਤੈਅ ਹੁੰਦਾ ਹੈ। ਪਰ ਜਾਂਦੇ ਜਾਂਦੇ ਇੱਕ ਨੁਕਤਾ ਸੋਚਣ ਲਈ ਛੱਡ ਜਾਂਦਾ।
ਸਰੋਤਾਂ ਦੇ ਆਧਾਰ ਤੇ।
ਹਾਂਜੀ।
ਜੇ ਧਿਆਨ ਦਾ ਮਕਸਦ ਮਨ ਨੂੰ ਇੱਕ ਨੁਕਤੇ ਤੇ ਟਿਕਾਉਣਾ ਹੈ, ਤਾਂ ਜਿਸ ਨੁਕਤੇ ਤੇ ਅਸੀਂ ਟਿਕਾ ਰਹੇ ਹਾਂ, ਯਾਨੀ ਨਿਰਾਕਾਰ ਨਾਮ, ਉਸ ਦੀ ਆਪਣੀ ਤਾਸੀਰ, ਉਸ ਦੀ ਆਪਣੀ ਕੁਆਲਿਟੀ ਸਾਡੇ ਮਨ ਨੂੰ ਕਿਵੇਂ ਬਦਲਦੀ ਹੋਵੇਗੀ?
ਅੱਛਾ, ਹਾਂ, ਇਹ ਸੋਚਣ ਵਾਲੀ ਗੱਲ ਹੈ।
ਸਿਰਫ ਧਿਆਨ ਲਾਉਣ ਵੇਲੇ ਹੀ ਨਹੀਂ, ਸਗੋਂ ਹਮੇਸ਼ਾ ਲਈ। ਉਸ ਨਿਰਾਕਾਰ ਨਾਲ ਜੁੜਨ ਦਾ ਅਸਰ ਸਾਡੀ ਪੂਰੀ ਹੋਂਦ ਤੇ, ਸਾਡੀ ਸੋਚ ਤੇ ਕੀ ਪੈਂਦਾ ਹੋਵੇਗਾ, ਇਸ ਤੇ ਵਿਚਾਰ ਕਰਨਾ ਬਣਦਾ ਹੈ।
ਬਿਲਕੁਲ, ਬਹੁਤ ਵਧੀਆ ਨੁਕਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।